ਦੀ ਪੈਟਰਨੇਜ ਹੇਠ ਸਾਡੇ ਬਹੁਤ ਹੀ ਸਤਿਕਾਰਯੋਗ ਡਿਪਟੀ ਕਮਿਸ਼ਨਰ ਐਸਬੀਐਸ ਨਗਰ ਸਰਦਾਰ ਨਵਜੋਤਪਾਲ ਸਿੰਘ ਰੰਧਾਵਾ ਜੀ, ਏਡੀਸੀ ਸਾਹਿਬ, ਮੈਡਮ ਏਡੀਸੀ ਤੇ ਸਾਰੇ ਹੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਆਫੀਸ਼ੀਅਲਸ ਔਰ Punjab ਟੂਰਿਜ਼ਮ ਹੈਰੀਟੇਜ ਕਲਚਰ ਵਿਭਾਗ ਜੋ ਸਾਡੇ ਪੰਜਾਬ ਸੂਬੇ ਦਾ ਹੈਗਾ, ਆਪਾਂ ਅੱਜ ਸਾਰੇ ਇੱਥੇ ਇਕੱਤਰਿਤ ਹੋਏ ਆ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਅਜਾਇਬ ਘਰ ਖਟਕੜ ਕਲਾਂ ਵਿਖੇ। ਅੱਜ ਦੋ ਜੁਲਾਈ ਦੋ ਹਜ਼ਾਰ ਚੌਵੀ ਨੂੰ ਇਹ ਜਿਹੜਾ ਇੱਕ ਕਾਰਜ ਮਾਨਯੋਗ ਡੀਸੀ ਸਾਹਿਬ ਦੀ ਪੈਟਰਨੇਜ ਹੇਠ, ਇਹਨਾਂ ਦੀ ਰਹਿਨੁਮਾਈ ਨਾਲ ਇਹਨੂੰ ਇਨੀਸ਼ੀਏਟ ਕੀਤਾ ਗਿਆ ਸੀਗਾ ਵੀ ਆਪਾਂ ਜਿਹੜਾ ਅਜਾਇਬ ਘਰ ਹੈਗਾ ਸਰਦਾਰ ਭਗਤ ਸਿੰਘ ਖਟਕੜ ਕਲਾਂ ਦਾ, ਇਹਨੂੰ ਆਪਾਂ ਇੱਕ ਪਿਕਟੋਰੀਅਲ, ਇੱਕ ਬਹੁਤ ਹੀ ਦਸਤਾਵੇਜ਼ ਦੇ ਰੂਪ ਦੇ ਵਿੱਚ ਸਮੁੱਚੇ ਪੰਜਾਬ, ਸਮੁੱਚੇ ਭਾਰਤ ਦੇ ਲੋਕਾਂ ਤੱਕ ਪਹੁੰਚਾਈਏ, ਕਿਉਂਕਿ ਜਿਹੜਾ ਸਾਡਾ ਇੱਕ ਇਹ ਅਜਾਇਬ ਘਰ ਹੈਗਾ, ਇਹ ਇੱਕ ਵਿਲੱਖਣ ਇਤਿਹਾਸਿਕ ਔਰ ਅਗਰ ਸਹੀ ਮਾਇਨੇ ਦੇ ਵਿੱਚ ਦੇਖੀਏ ਤੇ ਇਹ ਅਜਾਇਬ ਘਰ ਸਾਨੂੰ ਸਾਡਾ ਪਿਛੋਕੜ ਔਰ ਜੋ ਸਾਡੇ ਫਰੀਡਮ ਫਾਈਟਰਸ ਇੱਕ ਇਤਿਹਾਸ ਲਿਖ ਗਏ ਨੇ, ਉਹ ਤੁਹਾਨੂੰ ਬਹੁਤ ਹੀ ਇੱਕ ਬਿਹਤਰੀਨ ਤਰੀਕੇ ਨਾਲ ਇਹ ਮਿਊਜ਼ੀਅਮ ਦੁਬਾਰਾ ਪੰਜਾਬ ਸਰਕਾਰ ਨੇ ਤਿਆਰ ਕੀਤਾ ਹੈ। ਔਰ ਇਸ ਮਿਊਜ਼ੀਅਮ ਨੂੰ ਅੱਗੇ ਵਧਾਉਣ ਲਈ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਇੱਕ ਬੜੀ ਵਿਲੱਖਣ ਸੋਚ ਹੈ, ਪੰਜਾਬ ਟੂਰਿਜ਼ਮ ਦੀ ਸੋਚ ਹੈ। ਔਰ ਇਹ ਮਿਊਜ਼ੀਅਮ ਨੂੰ ਅੱਜ ਮਾਨਯੋਗ ਡੀਸੀ ਸਾਹਿਬ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਇਸ ਪ੍ਰੋਜੈਕਟ ਨਾਲ ਅਸੀਂ ਕੋਲੈਬੋਰੇਟ ਕਰਕੇ ਇੱਕ ਪਿਕਟੋਰੀਅਲ ਬ੍ਰੋਸ਼ਰ, ਇੱਕ ਦਸਤਾਵੇਜ਼ ਬ੍ਰੋਸ਼ਰ ਜੋ ਮਿਊਜ਼ੀਅਮ ਦੀ ਅਹਿਮੀਅਤ ਨੂੰ ਤਕਰੀਬਨ ਦੋ ਤੋਂ ਚਾਰ ਮਿੰਟ ਦੇ ਵਿੱਚ ਜਿਹੜਾ ਵੀ ਇਨਸਾਨ ਜਾਂ ਵਿਅਕਤੀ ਇੱਥੇ ਆਉਂਦਾ ਆ, ਉਹ ਇਹਨੂੰ ਮਿਊਜ਼ੀਅਮ ਦੀ ਸਿਗਨੀਫੀਕੈਂਸ ਨੂੰ ਕਹਿ ਲਈਏ, ਉਸ ਦੀ ਮਹੱਤਤਾ ਨੂੰ ਕਹਿ ਲਈਏ, ਉਸ ਨੂੰ ਬਹੁਤ ਹੀ ਸੁਚੱਜੇ ਢੰਗ ਨਾਲ ਗਾਂਹ ਜਾ ਕੇ ਦੇਖ ਸਕੇਗਾ। ਅੱਜ ਸ਼ਹੀਦ ਭਗਤ ਸਿੰਘ ਨਗਰ ਵਿੱਚ ਖਟਕੜ ਕਲਾਂ ਵਿਖੇ ਇਹ ਜਿਹੜਾ ਸਮਾਗਮ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਰਖਾਇਆ ਗਿਆ ਹੈ, ਇਹਦੀ ਮੁਬਾਰਕ ਦੇ ਹੱਕਦਾਰ ਰੰਧਾਵਾ ਸਾਹਿਬ ਡਿਪਟੀ ਕਮਿਸ਼ਨਰ ਤੇ ਸਾਰੇ ਹੀ ਆਫੀਸਰ ਸਾਹਿਬਾਨ ਨੇ।
ਅੱਜ ਆਪਾਂ ਨੂੰ ਲੋੜ ਹੈ ਆਪਣੇ ਵਿਰਸੇ, ਆਪਣੀ ਵਿਰਾਸਤ ਔਰ ਖਾਸ ਕਰ punjab ਤੇ ਪ੍ਰਮਾਤਮਾ ਦੀ ਬੜੀ ਕਿਰਪਾ ਹੈ ਆਪਣੇ ਤੇ ਜਿਹੜੇ ਅਜਾਇਬ ਘਰ ਨੇ, ਇਤਿਹਾਸਿਕ ਸੰਸਥਾਵਾਂ ਨੇ, ਮੋਨੂਮੈਂਟਸ ਨੇ, ਇਹਨਾਂ ਨੂੰ ਆਪਾਂ ਪ੍ਰੀਜ਼ਰਵ ਕਰਕੇ ਰੱਖੀਏ। ਪ੍ਰੀਜ਼ਰਵੇਸ਼ਨ ਦੇ ਨਾਲ ਹੀ ਆਪਾਂ ਆਪਣੀ ਆਉਣ ਵਾਲੀ ਜਿਹੜੀ ਜਨਰੇਸ਼ਨ ਹੈਗੀ ਆ ਉਸ ਤੱਕ ਇਹਨੂੰ ਪਹੁੰਚਾਈਏ। ਇੰਨਾ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ ਡੀਸੀ ਸਾਹਿਬ ਦਾ ਤੇ ਬਹੁਤ ਹੀ ਸਤਿਕਾਰਯੋਗ ਸਾਰੇ ਆਫੀਸ਼ੀਅਲਸ ਦਾ। ਮੈਂ ਹੁਣ ਬੇਨਤੀ ਕਰਾਂਗਾ ਡੀਸੀ ਸਾਹਿਬ ਨੂੰ ਵੀ ਸਾਰਿਆਂ ਨਾਲੋਂ ਪਹਿਲਾਂ ਆਪਾਂ ਅੱਜ ਦੇ ਸਮਾਗਮ ਦੀ ਜਿਹੜੀ ਘੁੰਡ ਚੁਕਾਈ ਹੈਗੀ ਆ, ਜਿਹੜਾ ਪੋਰਟਰੇਟ ਹੈ, ਜਿਹੜਾ ਇੱਕ ਆਰਟ ਵਰਕ ਤਿਆਰ ਕੀਤਾ ਗਿਆ ਆ, ਉਹ ਤੁਸੀਂ ਪੋਰਟਰੇਟ ਰਿਲੀਜ਼ ਪਹਿਲਾਂ ਕਰੋਗੇ, ਫਿਰ ਤੁਸੀਂ ਕਾਈਂਡਲੀ ਬ੍ਰੋਸ਼ਰ ਨੂੰ ਰਿਲੀਜ਼ ਕਰਕੇ ਸਾਰੇ ਸਮਾਜ ਤੱਕ ਪਹੁੰਚਾਉਣਾ ਆ। ਸਕੂਲ ਦੇ ਸਟੂਡੈਂਟਸ ਵੀ ਆਏ ਹੋਏ ਨੇ, it will be a good noble cause ਵੀ ਇਹ ਬੱਚੇ ਅੱਜ ਇਸ ਮਿਊਜ਼ੀਅਮ ਨੂੰ ਇਸ ਬ੍ਰੋਸ਼ਰ ਰਾਹੀਂ ਆਪਣੇ ਘਰ ਤੱਕ ਲੈ ਕੇ ਜਾਣ, ਕੱਲ੍ਹ ਨੂੰ ਆਪਣੇ ਪੇਰੈਂਟਸ ਨਾਲ ਵੀ ਵਿਜ਼ਿਟ ਕਰਨ।
ਇਸ ਓਕੇਜ਼ਨ ਤੇ ਮੈਂ ਸਾਰੇ ਪਿੰਡ ਵਾਲਿਆਂ ਨੂੰ, ਸਿਟੀਜ਼ਨਸ ਨੂੰ, ਸਾਡੇ ਪੱਤਰਕਾਰ ਭਾਈਚਾਰੇ ਨੂੰ, ਆਫੀਸਰਸ ਨੂੰ welcome ਕਰਦਾ। ਇਹ ਜਿਹੜਾ ਅਸੀਂ ਫੰਕਸ਼ਨ ਰੱਖਣਾ ਸੀ, ਇਹ ਰੱਖਣਾ ਸੀ ਮਿਊਜ਼ੀਅਮ ਡੇ ਦੇ ਉੱਤੇ। ਅਨਫੋਰਚੂਨੇਟਲੀ ਉਹ ਦਿਨ ਕੋਡ ਆਫ ਕੰਡਕਟ ਦੇ ਵਿੱਚ ਆ ਗਿਆ। ਸ਼੍ਰੀ ਹਰਪ੍ਰੀਤ ਸਿੰਘ ਸੰਧੂ ਜੀ ਨੇ ਬਹੁਤ ਇਹਦੇ ਵਿੱਚ ਯੋਗਦਾਨ ਪਾਇਆ ਹੈ। ਜਿਹੜਾ ਬਰੋਸ਼ਰ ਬਣਿਆ ਹੈ ਤੇ ਜਿਹੜਾ ਛਪਾਇਆ ਹੈ, ਇਹਨਾਂ ਦੀ ਘੱਟੋ ਘੱਟ ਛੇ ਮਹੀਨੇ ਦੀ ਮਿਹਨਤ ਹੈਗੀ ਹੈ, ਜਿਹੜੀ ਸਾਰੇ ਮਿਊਜ਼ੀਅਮ ਦਾ ਨਿਚੋੜ ਹੈ, ਇਸ ਬਰੋਸ਼ਰ 'ਚ ਹੈਗਾ। ਅੱਜ ਕੱਲ੍ਹ ਬਰੋਸ਼ਰਸ ਤੋਂ ਵੱਧ ਕੇ ਸਾਡਾ ਸੋਸ਼ਲ ਮੀਡੀਆ ਹੈਗਾ, ਜਿਹੜਾ ਜਾਗ ਲਾਈ ਹੈ ਅਸੀਂ ਬਰੋਸ਼ਰ ਨਾਲ ਲਾਈ ਹੈ, ਤਾਂ ਕਿ ਸਾਡੇ ਜਿਹੜੇ ਕੁਰਬਾਨੀਆਂ ਦਿੱਤੀਆਂ ਸਾਡੇ ਸ਼ਹੀਦ ਆਜ਼ਮ ਨੇ ਤੇ ਹੋਰ ਉਹਨਾਂ ਨਾਲ ਨਾਲ ਜਿੰਨੇ ਵੀ ਫਰੀਡਮ ਫਾਈਟਰਸ ਨੇ, ਉਹਨਾਂ ਨੂੰ ਅਸੀਂ ਇਸ ਮਿਊਜ਼ੀਅਮ 'ਚ ਯਾਦ ਕਰਦੇ ਹਾਂ। ਸ਼ਹੀਦ ਆਜ਼ਮ ਦੀ ਜਿਹੜੀ ਪੂਰੀ ਲਾਈਫ ਜੀਵਨੀ ਹੈਗੀ ਹੈ, ਉਹ ਇਸ ਮਿਊਜ਼ੀਅਮ ਦੇ ਵਿੱਚ ਸਟੈਪ ਬਾय ਸਟੈਪ ਦਿੱਤੀ ਹੋਈ ਹੈ। ਮੈਂ ਸਾਰੇ ਮੀਡੀਆ ਭਾਈਚਾਰੇ ਨੂੰ ਰਿਕੁਐਸਟ ਕਰੂੰਗਾ ਕਿ ਇਹਦਾ ਮਿਊਜ਼ੀਅਮ ਦਾ ਵੱਧ ਤੋਂ ਵੱਧ ਆਪਾਂ ਲੋਕਾਂ 'ਚ ਰੀਚ ਆਊਟ ਕਰੀਏ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਕਿਆ ਕੁਰਬਾਨੀਆਂ ਕਿਆ ਏਜ ਤੇ ਸਾਡੇ ਜਿਹੜੇ ਸ਼ਹੀਦਾਂ ਨੇ ਦਿੱਤੀਆਂ। ਉਹਨਾਂ ਨੇ ਆਪਣਾ ਉਹ ਟਾਈਮ ਸਾਡੇ ਅੱਜ ਦੇ ਸੁਖੀ ਟਾਈਮ ਵਾਸਤੇ ਗਵਾਇਆ ਹੈ, ਜਿਹਦੇ ਕਰਕੇ ਉਹਨਾਂ ਦੀ ਕੁਰਬਾਨੀ ਜਿਹੜੀ ਉਸ ਟਾਈਮ ਨਾਲ ਹੋਈ ਹੈ, ਸਾਨੂੰ ਇੰਡੀਪੈਂਡੈਂਸ ਮਿਲਿਆ ਹੈ, ਅਸੀਂ ਆਪਣੀਆਂ VOTING ਕਰਨ ਜੋਗੇ ਹੋ ਗਏ ਹੈ, ਇੰਡੀਪੈਂਡੈਂਟ ਨੇਸ਼ਨ ਹੋ ਗਏ ਹੈ। ਇਹ ਕਹਿੰਦੇ ਹੋਏ ਮੈਂ ਸਭ ਨੂੰ ਧੰਨਵਾਦ ਕਰਦਾ ਹਾਂ ਕਿ ਤੁਸੀਂ ਸਾਰੇ ਇੰਨੀ ਬਿਜ਼ੀ ਸ਼ਡਿਊਲ ਚੋਂ ਆਪਣਾ ਟਾਈਮ ਕੱਢ ਕੇ ਸਵੇਰੇ ਸਵੇਰੇ ਸਾਡੇ ਕੋਲ ਇੱਥੇ ਆਏ। ਸ਼ੁਕਰੀਆ।